ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਭਾਰਤ ਮੁਕਤੀ ਮੋਰਚਾ, ਬਹੁਜਨ ਕ੍ਰਾਂਤੀ ਮੋਰਚਾ, ਰਾਸ਼ਟਰੀ ਪਿਛੜਾ ਵਰਗ ਮੋਰਚਾ ਅਤੇ ਰਾਸ਼ਟਰੀ ਪਰਿਵਰਤਨ ਮੋਰਚਾ ਨਵੀਂ ਦਿੱਲੀ ਵੱਲੋਂ ਸਮੂਹ ਭਾਰਤੀ ਲੋਕਾਂ ਦੇ ਵੋਟ ਦੇ ਮੌਲਿਕ ਅਧਿਕਾਰ, ਸੰਵਿਧਾਨ ਅਤੇ ਲੋਕਤੰਤਰ ਦੀ ਰੱਖਿਆ ਲਈ ਅਤੇ ਬਹੁਜਨ ਲੋਕਾਂ ਦੇ ਮੌਲਿਕ ਅਤੇ ਸੰਵਿਧਾਨਿਕ ਅਧਿਕਾਰਾਂ ਲਈ ਅਤੇ ਉਨ੍ਹਾਂ ਉੱਪਰ ਹੋ ਰਹੇ ਅਨਿਆਂ, ਅੱਤਿਆਚਾਰਾਂ ਦੇ ਵਿਰੋਧ ਅਤੇ ਨਿਆਂ ਲਈ ਮਹੱਤਵਪੂਰਨ ਸਥਾਨਕ ਮੁੱਦਿਆਂ ਨੂੰ ਲੈ ਕੇ ਪੂਰੇ ਦੇਸ਼ ਵਿੱਚ ਹਜ਼ਾਰਾਂ ਸੰਗਠਨਾਂ ਦੁਆਰਾ ਰਾਸ਼ਟਰ ਵਿਆਪੀ ਚਰਨਬੱਧ ਅੰਦੋਲਨ ਦੀ ਘੋਸ਼ਣਾ ਕੀਤੀ ਗਈ ਹੈ। ਇਸੇ ਲੜੀ ਤਹਿਤ ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਐਸਡੀਐਮ ਨੂੰ ਮੰਗ ਪੱਤਰ ਸੌਂਪਿਆ ਗਿਆ।
ਭੀਮ ਜੈ ਭਾਰਤ। ਮੈਂ BALWANT SAMMEWALI। ਅੱਜ ਭਾਰਤ ਮੁਕਤੀ ਮੋਰਚਾ ਵੱਲੋਂ ਜਿਹੜੇ ਵੱਖ-ਵੱਖ ਵਿਸ਼ਿਆਂ ਤੇ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਇਹ ਮੰਨ ਲਓ ਸਾਰੇ ਇੰਡੀਆ ਲੈਵਲ ਤੇ ਵੱਖ-ਵੱਖ ਜ਼ਿਲ੍ਹਿਆਂ 'ਚ ਜਿਹੜਾ ਇੱਕ ਟੂਰ ਲਾ ਰਹੇ ਆ। ਅੱਜ ਸ਼੍ਰੀ ਮੁਕਤਸਰ ਸਾਹਿਬ ਵਿਖੇ ਪਹੁੰਚਣ ਤੇ ਸਾਰੀ ਟੀਮ ਦਾ ਅਸੀਂ ਤੇ ਸਾਡੀ ਸਾਰੀ ਟੀਮ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ, ਸਾਡੇ ਵੱਲੋਂ ਇਹ ਅੱਜ ਮੰਗ ਪੱਤਰ ਦਿੱਤਾ ਗਿਆ ਹੈ। ਭਾਰਤ ਦੇ ਛੇ ਸੌ ਪੰਜਾਹ ਜ਼ਿਲ੍ਹਿਆਂ ਵਿੱਚ ਭਾਰਤ ਮੁਕਤੀ ਮੋਰਚਾ ਅਤੇ ਇਸ ਦੇ ਆਪਸੀ ਸੰਗਠਨ ਬਹੁਜਨ ਕ੍ਰਾਂਤੀ ਮੋਰਚਾ, ਰਾਸ਼ਟਰੀ ਪਿਛੜਾ ਵਰਗ ਮੋਰਚਾ, ਰਾਸ਼ਟਰੀ ਕਿਸਾਨ ਮੋਰਚਾ ਵੱਲੋਂ ਇਹ ਦਿੱਤਾ ਗਿਆ ਹੈ, ਜਿਹਦੇ ਵਿੱਚ ਸਾਡੀ ਪਹਿਲੀ ਮੰਗ ਹੈ ਕਿ ਈਵੀਐਮ ਮਸ਼ੀਨ ਜਾਂ ਜਿਹੜੀ ਵੋਟ ਮਸ਼ੀਨ ਹੈ ਉਹ ਬੰਦ ਕਰਕੇ ਬੈਲਟ ਪੇਪਰ ਲਾਗੂ ਕੀਤਾ ਜਾਵੇ। ਦੂਜੀ ਇਹ ਹੈ ਵੀ ਜਿਹੜੇ ਹੜ੍ਹ ਪੀੜਤ ਮਜ਼ਦੂਰ ਹੈ ਜਾਂ ਕਿਸਾਨ ਹੈ, ਜਿਨ੍ਹਾਂ ਦੇ ਘਰ ਢਹਿ ਗਏ ਹੈ ਜਾਂ ਹੋਰ ਨੁਕਸਾਨ ਹੋਇਆ, ਉਹਨਾਂ ਨੂੰ ਉਚਿਤ ਮੁਆਵਜ਼ਾ ਦਿੱਤਾ ਜਾਵੇ। ਖਾਸ ਕਰ ਮਜ਼ਦੂਰਾਂ ਨੂੰ ਜਿਨ੍ਹਾਂ ਦੇ ਘਰ ਢਹਿ ਗਏ ਹੈ, ਮੁਆਵਜ਼ਾ ਦਿੱਤਾ ਜਾਵੇ। ਤੀਜੀ ਜਿਹੜੀ ਸਾਡੀ ਮੰਗ ਹੈ ਕਿ ਬਾਰਿਸ਼ ਦੇ ਕਾਰਨ ਹੜ੍ਹਾਂ ਤੋਂ ਜਿਹੜੇ ਪ੍ਰਭਾਵਿਤ ਇਲਾਕੇ ਆ ਉਹਨਾਂ ਤੋਂ ਬਗੈਰ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਮਜ਼ਦੂਰਾਂ ਦੇ ਮਕਾਨ ਡਿੱਗ ਗਏ ਨੇ, ਉਹਨਾਂ ਦੀਆਂ ਛੱਤਾਂ ਡਿੱਗ ਗਈਆਂ ਨੇ, ਬਹੁਤ ਸਾਰਿਆਂ ਦਾ ਜਾਨੀ ਮਾਲੀ ਨੁਕਸਾਨ ਹੋਇਆ ਹੈ, ਉਹਨਾਂ ਨੂੰ ਵੀ ਸਰਕਾਰ ਉਚਿਤ ਮੁਆਵਜ਼ਾ ਦੇਵੇ। ਉਸ ਤੋਂ ਬਾਅਦ ਸਾਡੀ ਅਗਲੀ ਮੰਗ ਹੈ ਕਿ ਹਰ ਇੱਕ ਜਾਤੀ ਦੀ ਅਤੇ ਓ ਬੀ ਸੀ ਦੀ ਜਾਤੀ ਆਧਾਰਿਤ ਜਨਗਣਨਾ ਕੀਤੀ ਜਾਵੇ। ਉਸ ਤੋਂ ਬਾਅਦ ਅਗਲੀ ਮੰਗ ਸਾਡੀ ਹੈ ਕਿ ਭਾਰਤ ਵਿੱਚ ਬੇਰੁਜ਼ਗਾਰਾਂ ਨੂੰ ਬੇਰੁਜ਼ਗਾਰੀ ਭੱਤਾ ਤੇ ਉਹਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ। ਸਕਾਲਰਸ਼ਿਪ ਸਕੀਮਾਂ ਜਿਹੜੀਆਂ ਉਹ ਸਹੀ ਤਰੀਕੇ ਨਾਲ ਲਾਗੂ ਕੀਤੀਆਂ ਜਾਣ। ਤੇ ਇਹ ਸਾਡੀ ਜਿਹੜੀ ਅੱਜ ਮੈਮੋਰੈਂਡਮ ਦੇ ਵਿੱਚ ਮੰਗ ਸਨ। ਦੂਜਾ ਜਿਹੜਾ ਇਹ ਹੈ ਕਿ ਭਾਰਤ ਦੇ ਉੱਪਰ ਜੋ ਸ਼ਡਿਊਲ ਕਾਸਟ ਲੋਕਾਂ ਉੱਪਰ ਜ਼ੁਲਮ ਹੋ ਰਿਹਾ ਹੈ, ਆਦੀਵਾਸੀ ਲੋਕਾਂ ਉੱਪਰ ਜ਼ੁਲਮ ਹੋ ਰਿਹਾ ਹੈ, ਮਾਈਨੋਰਟੀ ਲੋਕਾਂ ਉੱਪਰ ਜੋ ਜ਼ੁਲਮ ਹੋ ਰਹੇ ਹੈ ਜਾਂ ਓ ਬੀ ਸੀ ਲੋਕਾਂ ਉੱਪਰ ਜੋ ਜ਼ੁਲਮ ਕੀਤੇ ਜਾ ਰਹੇ ਹੈ ਸ਼ਰਾਰਤੀ ਅਨਸਰਾਂ ਦੁਆਰਾ, ਉਹਨਾਂ ਨੂੰ ਸਰਕਾਰ ਨੱਥ ਪਾਵੇ ਤੇ ਜਿਹੜਾ ਉਹਨਾਂ ਨੂੰ ਸਜ਼ਾ ਦੇ ਭਾਗੀਦਾਰ ਦੇਵੇ ਬਣਾਵੇ, ਉਹਨਾਂ ਨੂੰ ਸਜ਼ਾ ਦੇਵੇ ਬਣਦੀ। ਇਸ ਲਈ ਇਹ ਸਾਡੇ ਅੱਜ ਦੇ ਮੈਮੋਰੈਂਡਮ ਵਿੱਚ ਇਹ ਗੱਲਾਂ ਸ਼ਾਮਲ ਸਨ। ਸੋ ਤੁਸੀਂ ਮੈਨੂੰ ਜਿਹੜਾ ਹੈਗਾ ਸੁਣਿਆ। ਜੈ ਭੀਮ।
ਸਾਡੇ ਜੋ ਜੋ ਸਾਡਾ ਪਛੜਿਆ ਹੋਇਆ ਸਮਾਜ ਹੈ ਜਾਂ ਸਾਡਾ ਜੋ ਦਬੇ ਕੁਚਲੇ ਜਿੰਨੇ ਵੀ ਆਦਿਵਾਸੀ ਵਗੈਰਾ, ਤਾਂ ਜਿਨ੍ਹਾਂ ਨੂੰ ਅੱਜ ਤੱਕ ਦੇਸ਼ ਆਜ਼ਾਦ ਹੋਏ ਤੋਂ ਬਾਅਦ ਅੱਜ ਤੱਕ ਸਾਡੇ ਹੱਕ ਨਹੀਂ ਦਿੱਤੇ ਗਏ, ਉਹਨਾਂ ਨੂੰ ਦਬਾ ਕੇ ਰੱਖਿਆ ਜਾ ਰਿਹਾ ਜਾਂ ਉਹਨਾਂ ਦੀਆਂ ਹੋਰ ਜਿਹੜੀਆਂ ਲੋੜਾਂ ਉਹ ਪੂਰੀਆਂ ਨਹੀਂ ਕੀਤੀਆਂ ਜਾ ਸਕੀਆਂ, ਉਹਨਾਂ ਨੂੰ ਜਿਹੜੇ ਸੰਵਿਧਾਨ ਦੇ ਮੁਤਾਬਕ ਹੱਕ ਨਹੀਂ ਦਿੱਤੇ ਜਾ ਰਹੇ, ਉਹਨਾਂ ਹੱਕਾਂ ਦੇ ਮੁਤਾਬਕ ਅਸੀਂ ਰਾਸ਼ਟਰਪਤੀ ਸਾਹਿਬ ਨੂੰ ਇਹ ਅੱਜ ਮੰਗ ਪੱਤਰ ਡੀ ਸਾਹਿਬ ਨੂੰ ਦਿੱਤਾ ਕਿ ਸਾਡੇ ਜਿਹੜੇ ਪਚਾਸੀ ਪਰਸੈਂਟ ਲੋਕ ਹੈ ਹੱਕਾਂ ਦੇ ਤੋਂ ਵਾਂਝੇ ਹੈ, ਇਹਨਾਂ ਦੇ ਹੱਕ ਦਿੱਤੇ ਜਾਣ ਤਾਂ ਕਿ ਉਹ ਵੀ ਆਪਣਾ ਜੀਵਨ ਬਸਰ ਆਮ ਨਾਗਰਿਕਾਂ ਵਾਂਗੂ ਬਸਰ ਕਰ ਸਕਣ। ਇਹ ਬੇਨਤੀ ਕਰਨ ਵਾਸਤੇ ਅਸੀਂ ਮੰਗ ਪੱਤਰ ਦੇਣ ਆਏ ਹਾਂ।
ਇਹ ਮੰਨ ਲਓ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਦਿੱਤਾ ਜਾ ਰਿਹਾ ਮੰਗ ਪੱਤਰ?
ਇਹ ਸਾਡੇ ਸਾਰੇ ਆਲ ਇੰਡੀਆ ਦੇ ਵਿੱਚ ਘੱਟੋ ਘੱਟ ਛੇ ਸੌ ਤੋਂ ਜ਼ਿਆਦਾ ਜ਼ਿਲ੍ਹਿਆਂ ਦੇ ਵਿੱਚ ਦਿੱਤਾ ਜਾ।